الأشقى الذي يصلى النار الكبرى ثم لا يموت فيها. يومئذ خاشعة عاملة ناصبة تصلى نارا حامية تسقى. السلام عليكم ورحمة الله. الله أكبر، الله أكبر، لا إله. الله أكبر. الله أكبر. سمع الله لمن حمده. الله أكبر. الله أكبر. الله أكبر. مالك يوم الدين. إياك نعبد وإياك نستعين. الله أكبر. لست عليهم بمصيطر إلا إياك نعبد وإياك لا تسمن ولا تغني من جوع. وجوه
ਥੋੜਾ ਪਿੱਛੇ ਪਿੱਛੇ ਆ ਗਈ ਆਪਾਂ, ਫਰੇਮ ਆ ਜੂਗਾ ਸਾਰਿਆਂ ਦਾ।
ਪੂਰਾ ਗਰੁੱਪ ਫੋਟੋ ਵਧੀਆ ਬਣ ਜਾਊਗੀ।
ਵਧੀਆ ਬਣ ਜੂਗੀ।
ਤੂੰ ਭਰਾਵਾ ਪਿੱਛੇ ਆ ਜਾ, ਤੂੰ ਨਹੀਂ ਤਾਂ ਹੁੰਦਾ ਸਾਦੀ ਹੈ, ਕਮਾਲ ਦੀ ਗੱਲ ਹੈ।
ਕੋਈ ਗੱਲ ਨਹੀਂ ਵੀਰੇ,
ਸਰਫਰਾਜ਼।
10 ਵਜੇ ਕਰਾ ਲਾਂਗੇ ਆਪਣਾ ਦਾ ਮਾੜਾ।
ਵਿੱਚ ਖੜ ਜਾ ਸਰਫਰਾਜ਼।
ਚਲ।
ਹੁਣ ਗੁਲਦਸਤਾ ਪੂਰਾ ਹੋ ਗਿਆ।
ਜੈ ਹੋ।
ਇੱਕ
ਜੱਫੀ ਪਾ ਲਓ ਨਾ ਨਾਲ।
ਲਓ ਲਓ, ਮੈਂ ਤਾਂ ਜਿੱਥੇ ਭਾਈ ਬਾਹਰ।
ਜੀ ਭਾਜੀ।
ਜੀ ਸਰ, ਅੱਜ ਪਵਿੱਤਰ ਮੁੱਖ ਦਿਹਾੜਾ ਹੈ, ਕੀ ਕਹਿਣਾ ਚਾਹੋਗੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਈਦ ਉਲ ਜ਼ੁਹਾ, ਜਿਹਨੂੰ ਅਸੀਂ ਕੁਰਬਾਨੀ ਦੀ ਈਦ ਕਹਿੰਦੇ ਹਾਂ, ਉਹਦਾ ਮੁਕੱਦਸ ਦਿਨ ਹੈ। ਪੂਰੇ ਵਿਸ਼ਵ ਦੇ ਵਿੱਚ ਇਹ ਈਦ ਜਿਹੜੀ ਹੈ ਮਨਾਈ ਜਾਂਦੀ ਹੈ। ਅੱਜ ਦੀ ਜਿਹੜੀ ਈਦ ਹੈ, ਅੱਲਾਹ ਤਾਲਾ ਦੇ ਜਿਹੜੇ ਨਬੀ ਨੇ ਹਜ਼ਰਤ ਇਬਰਾਹੀਮ ਅਲੈਹਿਸਸਲਾਮ, ਉਹਨਾਂ ਦੀ ਯਾਦ ਦੇ ਵਿੱਚ ਮਨਾਈ ਜਾਂਦੀ ਹੈ। ਸਭ ਤੋਂ ਬੜੀ ਬਾਤ ਜਿਹੜੀ ਮੈਂ ਅੱਜ ਦੇ ਦਿਨ ਤੁਹਾਨੂੰ ਦੱਸਣਾ ਚਾਹੁੰਦਾ ਵੀ ਕੁਝ ਲੋਕ ਇਹਨੂੰ ਬੱਕਰਾ ਈਦ ਕਹਿਣਾ ਚਾਹੁੰਦੇ ਨੇ, ਲੇਕਿਨ ਇਹ ਬੱਕਰਾ ਈਦ ਨਹੀਂ ਹੈ, ਇਹ ਕੁਰਬਾਨੀ ਦੀ ਈਦ ਹੈ। ਕੁਰਬਾਨੀ ਦਾ ਮਤਲਬ ਸਿਰਫ ਜਾਨਵਰ ਜ਼ਿਬਾ ਕਰਨਾ ਨਹੀਂ ਹੈ, ਉਹ ਇੱਕ ਸੁੰਨਤ ਹੈ ਔਰ ਫਰਜ਼ ਹੈ ਕਿ ਅਸੀਂ ਅੱਲਾਹ ਦੇ ਰਸਤੇ ਦੇ ਵਿੱਚ ਜਾਨਵਰ ਦੀ ਕੁਰਬਾਨੀ, ਯਾਨੀ ਆਪਣੇ ਮਾਲ ਦੀ ਕੁਰਬਾਨੀ ਦਿੰਦੇ ਹਾਂ, ਕਿਉਂਕਿ ਸਭ ਤੋਂ ਕੀਮਤੀ ਚੀਜ਼ ਇਨਸਾਨ ਨੂੰ ਆਪਣੇ ਤੋਂ ਬਾਅਦ ਆਪਣੀ ਦੌਲਤ ਹੁੰਦੀ ਹੈ। ਤੇ ਲੇਕਿਨ ਉਹ ਕੁਰਬਾਨੀ ਜਿਹੜੀ ਹਜ਼ਰਤ ਇਬਰਾਹੀਮ ਨੇ ਦਿੱਤੀ, ਤੇ ਖੁਦਾ ਦਾ ਹੁਕਮ ਸੀ ਵੀ ਆਪਣਾ ਬੇਟਾ ਮੇਰੇ ਰਸਤੇ 'ਚ ਦਿਓ। ਤੇ ਇੱਕ ਬਾਪ ਵੱਲੋਂ ਕੁਰਬਾਨੀ ਦਾ ਜਜ਼ਬਾ ਹੈ ਕਿ ਉਹ ਆਪਣਾ ਬੇਟਾ ਕੁਰਬਾਨ ਕਰਨ ਲਈ ਤਿਆਰ ਹੋ ਗਿਆ। ਇੱਕ ਮਾਂ ਵੱਲੋਂ ਕੁਰਬਾਨੀ ਦਾ ਜਜ਼ਬਾ ਹੈ ਕਿ ਉਹ ਆਪਣੇ ਰੱਬ ਦੀ ਰਜ਼ਾ 'ਚ ਰਾਜ਼ੀ ਹੋ ਗਈ, ਔਰ ਇੱਕ ਪੁੱਤ ਵੱਲੋਂ ਵੀ ਕੁਰਬਾਨੀ ਦਾ ਜਜ਼ਬਾ ਹੈ ਕਿ ਉਹ ਆਪਣੇ ਬਾਪ ਦੇ ਕਹਿਣੇ ਦੇ ਲਈ ਆਪਣੇ ਆਪ ਨੂੰ ਕੁਰਬਾਨ ਕਰਨ ਲਈ ਤਿਆਰ ਹੋ ਗਿਆ। ਇਹਦਾ ਮਤਲਬ ਇਹ ਈਦ ਇਸ ਗੱਲ ਦਾ ਸੁਨੇਹਾ ਦਿੰਦੀ ਹੈ ਕਿ ਅਸੀਂ ਅੱਜ ਦੇ ਦਿਨ ਇਸ ਗੱਲ ਨੂੰ ਦੁਹਰਾਈਏ ਕਿ ਅਸੀਂ ਕੁਰਬਾਨੀ ਦੇਣ ਲਈ ਤਿਆਰ ਹਾਂ। ਕੁਰਬਾਨੀ ਸਿਰਫ ਜਾਨਵਰ ਦੀ ਨਹੀਂ ਦਿੱਤੀ ਜਾਂਦੀ, ਈਦ ਵਾਲੇ ਦਿਨ ਆਪਣੇ ਘਮੰਡ ਦੀ ਕੁਰਬਾਨੀ ਦਿੱਤੀ ਜਾਂਦੀ ਹੈ, ਗੁਰੂਰ ਦੀ ਕੁਰਬਾਨੀ ਦਿੱਤੀ ਜਾਂਦੀ ਹੈ, ਹਰਾਮ ਪੈਸੇ ਦੀ ਕੁਰਬਾਨੀ ਦਿੱਤੀ ਜਾਂਦੀ ਹੈ, ਤਲਖੀਆਂ ਦੀ ਕੁਰਬਾਨੀ ਦਿੱਤੀ ਜਾਂਦੀ ਹੈ, ਰੰਜਿਸ਼ਾਂ ਦੀ ਕੁਰਬਾਨੀ ਦਿੱਤੀ ਜਾਂਦੀ ਹੈ। ਇਹ ਈਦ ਇਸ ਗੱਲ ਦਾ ਸੁਨੇਹਾ ਦਿੰਦੀ ਹੈ ਕਿ ਅਸੀਂ ਤਿਆਗਣ ਲਈ ਤਿਆਰ ਰਹੀਏ ਉਹਨਾਂ ਸਾਰੀਆਂ ਚੀਜ਼ਾਂ ਨੂੰ ਜਿਨ੍ਹਾਂ ਨੇ ਸਮਾਜਿਕ ਵਿਵਸਥਾ 'ਚ ਇੱਕ ਦੂਸਰੇ ਦਾ ਜੀਣਾ ਹਰਾਮ ਕੀਤਾ ਹੋਇਆ। ਤੇ ਇਸ ਲਈ ਇਸ ਈਦ ਦੇ ਮੌਕੇ ਤੇ ਲੋਕ ਪੁਰਾਣੀ ਰੰਜਿਸ਼ਾਂ ਨੂੰ ਭੁੱਲਦੇ ਨੇ। ਇਸ ਈਦ ਦੇ ਮੌਕੇ ਤੇ ਲੋਕ ਮਾਂ-ਬਾਪ ਦੇ ਪੈਰਾਂ 'ਚ ਪੈਂਦੇ ਨੇ। ਇਸ ਈਦ ਦੇ ਮੌਕੇ ਤੇ ਲੋਕ ਗੁਆਂਢੀਆਂ ਨਾਲ ਗਲਵੱਕੜੀ ਪਾਉਂਦੇ ਨੇ। ਇਸ ਈਦ ਦੇ ਮੌਕੇ ਤੇ ਲੋਕ ਆਪਣੇ ਗਰੀਬ ਦੋਸਤਾਂ ਦੇ ਨਾਲ, ਆਪਣੇ ਗਰੀਬ ਜਾਣ ਪਛਾਣ ਵਾਲਿਆਂ ਦੇ ਨਾਲ ਜਾ ਕੇ ਆਪਣਾ ਖਾਣਾ ਪੀਣਾ ਸ਼ੇਅਰ ਕਰਦੇ ਨੇ। ਤੇ ਇਹ ਈਦ ਜਿਹੜੀ ਹੈ, ਇਹਨੂੰ ਇਹ ਕਹਿਣਾ ਕਿ ਸਿਰਫ ਬੱਕਰਾ ਜ਼ਿਬਾ ਕਰਨ ਦੀ ਈਦ ਹੈ, ਨਹੀਂ, ਬਲਕਿ ਇਹ ਕੁਰਬਾਨੀ ਦੀ ਈਦ ਹੈ। ਔਰ ਕੁਰਬਾਨੀ ਸਿਰਫ ਜਾਨਵਰ ਦੀ ਨਹੀਂ, ਇਹ ਤੁਹਾਡੇ ਆਤਮ ਸਨਮਾਨ ਦੇ ਵਿੱਚ ਜਿਹੜਾ ਗੁਰੂਰ ਵੜਿਆ, ਜਿਹਨੇ ਤੁਹਾਡੇ ਰਿਸ਼ਤੇਦਾਰੀਆਂ, ਤੁਹਾਡੇ ਯਾਰ ਦੋਸਤ, ਤੁਹਾਡਾ ਕਾਰੋਬਾਰ ਔਰ ਬਹੁਤ ਸਾਰੀ ਸਮਾਜਿਕ ਵਿਵਸਥਾ ਨੂੰ ਖਰਾਬ ਕੀਤਾ ਹੈ, ਉਹਨਾਂ ਸਾਰੀਆਂ ਚੀਜ਼ਾਂ ਨੂੰ ਤਿਆਗ ਕੇ ਆਪਸੀ ਮਿਲਵਰਤਨ ਨੂੰ ਕਾਇਮ ਕਰਨ ਦੀ ਈਦ ਹੈ।
ਠੀਕ ਹੈ। ਉਹ ਕੋਈ ਗੱਲ ਨੀ, ਜੋ ਮਰਜ਼ੀ ਕਰ ਲਾ, ਮੈਂ ਤਾਂ ਕੰਮ ਮਾਈਕ ਫੜਨਾ, ਤੁਸੀਂ ਆਪੇ ਫਰੇਮ ਦੇਖੋ। ਰੈਡੀ? ਓਕੇ। ਹਾਂਜੀ ਸਿੱਧੂ ਸਾਹਿਬ, ਪਵਿੱਤਰ ਦਿਹਾੜੇ ਤੇ ਪਹੁੰਚੇ ਹੋ ਜਾਮਾ ਮਸਜਿਦ, ਕੀ ਕਹਿਣਾ ਚਾਹੋਗੇ?
ਅੱਜ ਸਭ ਤੋਂ ਪਹਿਲਾਂ ਤਾਂ ਆਪਣੇ ਮੁਸਲਮਾਨ ਭਾਈਚਾਰੇ ਨੂੰ ਈਦ ਮੁਬਾਰਕ ਕਹਿਣਾ ਜੀ, ਤੇ ਅੱਲਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਮੇਰੇ Punjab, ਮੇਰੇ ਭਾਰਤ ਵਿੱਚ ਏਕਤਾ, ਭਾਈਚਾਰਕ ਸਾਂਝ ਬਣੀ ਰਹੇ। ਇਸੇ ਤਰ੍ਹਾਂ ਅਸੀਂ ਸਾਰੇ ਧਰਮਾਂ ਦੇ ਲੋਕ ਇਕੱਠੇ ਇੱਕ ਛੱਤ ਥੱਲੇ ਸਾਰੇ ਧਰਮਾਂ ਦੇ ਲੋਕ ਇੱਕ ਦੂਜੇ ਦੇ ਤਿਉਹਾਰ ਮਨਾਉਂਦੇ ਰਹੀਏ, ਤੇ ਅੱਲਾ ਦਾ ਆਸ਼ੀਰਵਾਦ ਰਹੇ ਕਿ ਮੇਰੇ ਸਾਰੇ ਮੁਸਲਮਾਨ ਭਾਈਚਾਰਿਆਂ ਦੇ ਘਰਾਂ ਵਿੱਚ ਚੜ੍ਹਦੀ ਕਲਾ, ਖੁਸ਼ੀਆਂ ਰਹਿਣ, ਕੋਈ ਬਿਮਾਰੀ ਨਾ ਆਵੇ, ਸਾਡਾ Punjab, ਸਾਡਾ ਭਾਰਤ ਤਰੱਕੀ ਕਰੇ।
ਠੀਕ ਹੈ ਜੀ। ਹਾਂਜੀ, ਗਾਬੜੀਆ ਸਾਹਿਬ, ਤੁਸੀਂ ਆਏ ਹੋ, ਪਵਿੱਤਰ ਮੌਕਾ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, Punjab ਦੀ ਧਰਤੀ ਗੁਰੂਆਂ, ਪੀਰਾਂ, ਭਗਵਾਨਾਂ ਦੀ ਧਰਤੀ ਆ। ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੇ ਵੱਡੇ ਵਡੇਰਿਆਂ ਨੇ, ਸਾਰੇ ਧਰਮਾਂ ਦੇ ਗੁਰੂਆਂ ਨੇ ਇੱਥੇ ਮੁਬਾਰਕ ਚਰਨ ਪਾਏ ਨੇ। ਉਹਨਾਂ ਦੇ ਵਿੱਚ ਸਾਡਾ ਮੁਸਲਮਾਨ ਭਾਈਚਾਰਾ ਜਿਹੜਾ ਅਮੀਰ ਆ, ਅਮੀਰ ਮੈਂ ਇਸ ਕਰਕੇ ਕਹਿ ਰਿਹਾ ਕਿ ਇਹਨਾਂ ਕੋਲ ਧਰਮ ਹੈ। ਜਿਹਦੇ ਕੋਲ ਧਰਮ ਹੈ ਨਾ, ਉਹਨੂੰ ਅਮੀਰ ਸਮਝਣਾ ਚਾਹੀਦਾ, ਧਨ ਵਾਲੇ ਨੂੰ ਅਮੀਰ ਨਹੀਂ ਸਮਝਣਾ ਚਾਹੀਦਾ। ਆਪਾਂ ਵੇਖਦੇ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰੇ ਈਦ ਦੇ ਵਿੱਚ ਅੱਜ ਸ਼ਾਮਲ ਹੋਣ ਵਾਸਤੇ ਆਏ ਨੇ। ਇਹਦਾ ਮਤਲਬ ਇਹ ਆ ਕਿ ਆਉਣ ਵਾਲੀ ਪਨੀਰੀ ਆ ਜਿਹੜੀ ਸਾਡੇ ਬੱਚੇ ਨੇ, ਉਹਨਾਂ ਨੂੰ ਧਰਮ ਪ੍ਰਤੀ ਸਮਝਾਇਆ ਜਾ ਰਿਹਾ ਹੈ। ਮੈਂ ਸ਼ਾਹੀ ਇਮਾਮ ਸਾਹਿਬ ਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਔਰ ਸਾਰੇ ਹੀ ਜਿਹੜੇ ਧਾਰਮਿਕ ਪ੍ਰੋਗਰਾਮ ਨੇ, ਉਹਨਾਂ ਨੂੰ ਬੜੇ ਸੁਚੱਜੇ ਢੰਗ ਨਾਲ ਚਲਾਉਂਦੇ ਨੇ। ਤੋ ਇਸ ਕਰਕੇ ਸਾਨੂੰ ਹਰ ਇੱਕ ਧਰਮ ਦਾ ਸਤਿਕਾਰ ਕਰਨਾ ਚਾਹੀਦਾ। ਧਰਮ ਜਿਹੜਾ ਉਹ ਈਰਖਾ ਨਹੀਂ ਰੱਖਦਾ, ਧਰਮ ਕਦੀ ਵੀ ਵੰਡੀਆਂ ਨਹੀਂ ਪਾਉਂਦਾ, ਧਰਮ ਏਕਤਾ ਦਾ ਸੰਦੇਸ਼ ਦਿੰਦਾ, ਧਰਮ ਸਾਰਿਆਂ ਨੂੰ ਇਕੱਠਿਆਂ ਕਰਦਾ ਆ। ਧਰਮ ਕਹਿੰਦਾ ਵੀ ਪਹੁੰਚਣਾ ਤਾਂ ਉਹਦੇ ਕੋਲ ਆ, ਕੋਈ ਅੱਲਾ ਦੇ ਰਾਹੀਂ ਪਹੁੰਚ ਜੇ, ਕੋਈ ਗੁਰੂ ਦੇ ਰਾਹੀਂ, ਵਾਹਿਗੁਰੂ ਦੇ ਰਾਹੀਂ ਪਹੁੰਚ ਜੇ, ਕੋਈ ਕਿਸੇ ਦੇ ਤਰੀਕੇ ਨਾਲ ਪਹੁੰਚ ਜੇ, ਰਸਤੇ ਵੱਖਰੇ ਹੋ ਸਕਦੇ ਆ ਤੇ ਜਾਣਾ ਇੱਕ ਥਾਂ ਤੇ ਹੀ ਆ। ਤੋ ਇਸ ਕਰਕੇ ਮੈਂ ਇਹ ਜਿਹੜਾ ਉਪਰਾਲਾ ਆ, ਯਤਨ ਆ, ਮੈਂ ਇਹਨਾਂ ਨੂੰ ਜਿੱਥੇ ਵਧਾਈ ਵੀ ਦਿੰਦਾ, ਸ਼ਾਹੀ ਇਮਾਮ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਅੱਜ ਈਦ ਦੀਆਂ ਔਰ ਸਾਰੇ ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈਆਂ ਔਰ ਪਰਮਾਤਮਾ ਕਿਰਪਾ ਕਰੇ ਧਰਮ ਸਾਰੇ ਵਧਣ ਫੁੱਲਣ। ਜੇ ਧਰਮ ਜਿੰਨਾ ਵਧੂਗਾ ਨਾ, ਓਨਾ ਈਰਖਾ ਘਟੂਗੀ, ਜਿੰਨਾ ਧਰਮ ਘਟੂਗਾ ਓਨਾ ਈਰਖਾ ਵਧੂਗੀ। ਤੇ ਆਪਾਂ ਈਰਖਾ ਵਧਾਉਣ ਦੀ ਬਜਾਏ ਆਪਾਂ ਧਰਮ ਵਧਾਈਏ, ਧਰਮ ਨੂੰ ਵਧਾਉਣ ਦਾ ਯਤਨ ਕਰੀਏ। ਬਹੁਤ ਬਹੁਤ ਧੰਨਵਾਦ। ਅੱਲਾਹੂ ਅਕਬਰ, ਨਾਰਾ ਤਕਬੀਰ।
ਈਦ ਦੇ ਉੱਤੇ ਮੈਂ ਆਪਣੇ ਮੁਸਲਿਮ ਭਾਈਆਂ ਨਾਲ ਈਦ ਦੀ ਮੁਬਾਰਕਬਾਦ ਸਾਂਝੀ ਕਰਨ ਲਈ ਆਇਆ। ਅੱਜ ਜਿੱਥੇ ਮੁਸਲਿਮ ਸਮਾਜ ਦਾ ਇੱਕ ਸੰਦੇਸ਼ ਹੈ, ਉਹ ਅੱਲਾ ਮੀਆਂ ਦਾ ਸੰਦੇਸ਼ ਹੈ ਕਿ ਜਿਹੜੀ ਚੀਜ਼ ਨਾਲ ਤੁਸੀਂ ਪਿਆਰ ਕਰਦੇ ਹੋ, ਤੇ ਅਸੀਂ ਕਹਾਂਗੇ ਅੱਜ ਦੇ ਮਾਹੌਲ 'ਚ ਜਿਹੜੀ ਚੀਜ਼ ਸਾਡੇ ਵਿੱਚ ਬੁਰਾਈ ਪੈਦਾ ਕਰਦੀ ਹੈ, ਜੇ ਉਹਦੀ ਅਸੀਂ ਕੁਰਬਾਨੀ ਦੇ ਕੇ ਅੱਗੇ ਚੱਲੀਏ ਤਾਂ ਅਸੀਂ ਪੂਰੇ ਸਮਾਜ ਨੂੰ, ਦੇਸ਼ ਦੀ ਜੋ ਧਰਮ ਨਿਰਪੇਖਤਾ ਹੈ, ਉਹਨੂੰ ਹੋਰ ਅੱਗੇ ਵਧਾ ਕੇ ਅਸੀਂ ਆਪਣੇ ਭਾਈਚਾਰੇ ਨੂੰ ਮਜ਼ਬੂਤ ਰੱਖ ਸਕਦੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਸ਼ਾਹੀ ਇਮਾਮ ਮੁਹੰਮਦ ਉਸਮਾਨ ਸਾਹਿਬ ਦਾ ਜਿਹੜੇ ਉਪਰਾਲੇ ਹੈ ਔਰ ਮੁਸਲਿਮ ਭਾਈਆਂ ਦੇ ਵਿੱਚ ਜਿਹੜਾ ਉਤਸ਼ਾਹ ਹੈ ਲੁਧਿਆਣੇ ਦੀ ਤਰੱਕੀ ਔਰ Punjab ਦੀ ਤਰੱਕੀ ਲਈ, ਅਸੀਂ ਹਮੇਸ਼ਾ ਹੀ ਉਹਦੀ ਸ਼ਲਾਘਾ ਕਰਦੇ ਹਾਂ ਤੇ ਈਦ ਮੁਬਾਰਕਬਾਦ ਇਹਨਾਂ ਨੂੰ ਦਿਲੋਂ ਦਿੰਦੇ ਹਾਂ। ਧੰਨਵਾਦ।
ਹਾਂਜੀ ਸਰ, ਇਹ ਅੱਜ ਈਦ ਦੇ ਪਵਿੱਤਰ ਦਿਹਾੜੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਅੱਜ ਦਾ ਜਿਹੜਾ ਪਵਿੱਤਰ ਦਿਹਾੜਾ ਵਾ ਈਦ ਦਾ, ਇਹ ਇੱਕ ਅਸੀਂ ਸਾਰੇ ਸਮਾਜ ਦੇ ਲੋਕ ਇਕੱਠੇ ਹੋ ਕੇ ਇੱਕ ਗੁਲਦਸਤਾ ਬਣ ਕੇ ਮਨਾਉਂਦੇ ਆ, ਕਿਉਂਕਿ ਇਹ ਜਿਹੜਾ ਆਪਣੇ ਹਿੰਦੁਸਤਾਨ ਦੀ ਪਹਿਚਾਣ ਆ, Punjab ਦੀ ਪਹਿਚਾਣ ਆ, ਇਹ ਭਾਈਚਾਰੇ ਦੀ ਪਹਿਚਾਣ ਆ।
ਜਿਹੜਾ ਭਾਈਚਾਰਾ ਵਾ, ਉਹ ਜਿਹਦਾ ਵੀ ਕੋਈ ਤਿਉਹਾਰ ਆਉਂਦਾ, ਦੀਵਾਲੀ ਆਵੇ, ਦੁਸਹਿਰਾ ਆਵੇ, ਗੁਰੂ ਨਾਨਕ ਦੇਵ ਜੀ ਦੇ ਦਿਹਾੜੇ ਆਉਣ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਆਉਣ, ਚਾਹੇ ਕੋਈ ਚਰਚ ਦੇ ਵਿੱਚ ਜਾਣ ਦਾ ਸਮਾਂ ਮਿਲਦਾ ਵਾ, ਅਸੀਂ ਸਾਰੇ ਇੱਕ ਗੁਲਦਸਤਾ ਬਣ ਕੇ, ਅਸੀਂ ਸਾਰੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਅਸੀਂ ਇੱਕ ਦੂਜੇ ਦੇ ਤਿਉਹਾਰਾਂ ਦੇ ਵਿੱਚ ਇਕੱਠੇ ਹੋ ਕੇ ਬੜੀ ਆਪਣੀ ਅੱਲਾਹ ਤਾਲਾ ਅੱਗੇ ਵੀ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਅੱਗੇ ਵੀ, ਰਾਮ ਅੱਗੇ ਵੀ ਔਰ ਸਾਰਿਆਂ ਅੱਗੇ, ਗੋਡ ਅੱਗੇ ਵੀ ਅਰਦਾਸ ਕਰਦੇ ਹਾਂ ਕਿ ਸਾਡਾ ਜਿਹੜਾ ਇਹ Punjab ਦਾ ਗੁਲਦਸਤਾ ਵਾ, ਇਹ ਇਸੇ ਤਰ੍ਹਾਂ ਖਿੜਿਆ ਰਵੇ। ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਅੱਜ ਇਸੇ ਮਿਸ਼ਨ ਤੇ ਕੰਮ ਕਰ ਰਹੇ ਆ। ਅੱਜ ਦੇ ਇਸ ਈਦ ਦੇ ਪਾਵਨ ਦਿਹਾੜੇ ਤੇ ਮੈਂ ਸਾਰੇ ਮੁਸਲਿਮ ਭਾਈਚਾਰੇ ਨੂੰ ਈਦ ਦੀਆਂ ਮੁਬਾਰਕਾਂ ਵੀ ਦਿੰਦਾ ਔਰ ਮੈਂ ਆਸ ਕਰਦਾ ਕਿ ਇਸੇ ਤਰ੍ਹਾਂ ਹੀ ਅਸੀਂ ਸਾਰੇ ਰਲ ਕੇ ਹਰ ਇੱਕ ਤਿਉਹਾਰ ਨੂੰ ਮਨਾਉਂਦੇ ਰਹਾਂਗੇ।